ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਇੱਥੇ ਸਾਨੂੰ ਇੱਕ ਪਰਿਵਾਰ ਮਿਲਿਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਤਲਬ ਕਿੰਨਾ ਕੁ ਟਾਈਮ ਹੋ ਗਿਆ ਆਉਂਦੇ ਨੂੰ ਜੀ?
ਮੈਂ ਸਾਢੇ ਅੱਠ ਚੁਪਹਿਰਾ ਸਾਹਿਬ ਹੋ ਗਏ ਜੀ ਤੇ ਦੋ ਹਫ਼ਤੇ ਹੋਏ ਸੀ ਮੈਨੂੰ ਆਉਂਦੇ ਆ, ਤਾਂ ਉਸ ਦਿਨ ਮੇਰੀ ਸ਼ੂਗਰ ਸਾਢੇ ਚਾਰ ਸੌ ਸੀ, ਪੰਜ ਸੌ ਸੀ ਪਹਿਲਾਂ। ਫਿਰ ਦੂਜੇ ਹਫ਼ਤੇ ਆਈ ਤਾਂ ਸਾਢੇ ਤਿੰਨ ਸੌ ਆਈ। ਫਿਰ ਉਸ ਤੋਂ ਬਾਅਦ ਅ, ਫਿਰ ਚੌਥੇ ਹਫ਼ਤੇ ਆਈ ਤਾਂ ਦੋ ਡੇਢ ਸੌ ਹੋ ਗਈ। ਫਿਰ ਹੁਣ ਇੱਕ ਅੱਸੀ ਆ।
ਐਨ ਜਿੰਨੀ ਚਾਹੀਦੀ ਹੁੰਦੀ ਉਨੀ ਹੈ?
ਹਾਂਜੀ, ਤਾਂ ਫਿਰ ਸਾਡੇ ਘਰ ਬਹੁਤ ਬਰਕਤ ਆ, ਬਾਬਾ ਦੀਪ ਸਿੰਘ ਨੇ ਬਹੁਤ ਬਰਕਤ ਪਾਈ ਮੇਰੇ ਘਰ ਦੇ ਵਿੱਚ। ਮੈਂ ਕ- ਤੇ ਇੱਕ ਡੇਢ ਵਜੇ ਉੱਠ ਜਾਂਦੀ ਆ, ਲੰਗਰ ਬਣਾਉਂਦੀ ਆ, ਲੰਗਰ ਬਣਾ ਕੇ ਸੋਹਣਾ ਬਾਬਾ ਦੀਪ ਸਿੰਘ ਦੇ ਨਾਂ ਲੈਂਦੇ ਆ। ਬਹੁਤ ਸੋਹਣੀ ਬਾਬਾ ਜੀ ਨੇ ਕਿਰਪਾ ਕੀਤੀ ਆ। ਮੇਰੇ ਘਰ ਵਾਲੇ ਵੀ ਅੱਗੇ ਬਹੁਤ ਠੀਕ ਨਹੀਂ ਸੀ, ਹੁਣ ਉਹਨਾਂ ਤੇ ਵੀ ਕਿਰਪਾ ਹੋਈ ਆ।
ਘਰ ਵੀ ਬਾਣੀ ਪੜ੍ਹਦੇ ਤੁਸੀਂ?
ਹਾਂਜੀ, ਘਰ ਪਾਠ ਕਰਦੇ ਆ ਮੇਰੇ ਘਰ ਵਾਲੇ। ਸਵੇਰੇ ਚਾਰ ਵਜੇ ਉੱਠ ਜਾਂਦੇ ਆਪਾਂ। ਚਾਰ ਵਜੇ ਉੱਠ ਕੇ ਰੋਟੀ ਪਾਣੀ ਬਣਾਈਦਾ, ਸਾਰਾ ਝਾੜੂ ਬਾਰੀ ਕਰੀਦੀ ਆ। ਹਾਂਜੀ, ਧੰਨ ਧੰਨ ਬਾਬਾ ਦੀਪ ਸਿੰਘ ਨੇ ਬਹੁਤ ਕਿਰਪਾ ਕੀਤੀ ਸਾਡੇ ਤੇ, ਬਹੁਤ ਜ਼ਿਆਦਾ ਕੀਤੀ ਆ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਆਉਂਦੇ ਨੂੰ?
ਸਾਨੂੰ ਸਾਡਾ ਤੀਜਾ ਚੁਪਹਿਰਾ ਸਾਹਿਬ ਆ ਜੀ।
ਤੇ ਕਿਸ ਮਨੋਕਾਮਨਾ ਨੂੰ ਲੈ ਕੇ ਆਉਂਦੇ ਆ ਜੀ?
ਜਿੱਦਾਂ ਕਿ ਘਰ ਪਰਿਵਾਰ ਲਈ ਸਾਰਾ ਕੁਝ ਬਾਬਾ ਜੀ ਠੀਕ ਕਰ ਦੇਣ, ਪਰ ਅਸੀਂ ਜਦੋਂ ਦੇ ਆਉਂਦੇ ਆ ਸਾਡੇ ਘਰ 'ਚ ਬਹੁਤ ਜ਼ਿਆਦਾ ਬਰਕਤ ਆ, ਬਾਬਾ ਜੀ ਨੇ ਬਹੁਤ ਜ਼ਿਆਦਾ ਮਿਹਰ ਕੀਤੀ ਆ। ਹਾਂਜੀ।
ਮਤਲਬ ਇੱਥੇ ਆਉਣ ਦੇ ਨਾਲ ਬਾਣੀ ਪੜ੍ਹਦੇ ਆ ਤੁਸੀਂ?
ਹਾਂਜੀ।
ਅ, ਅ, ਆਪਣਾ ਜਿਹੜਾ ਸਮਾਂ ਲੇਖੇ ਵਿੱਚ ਲਾਉਂਦੇ ਆ, ਉਹ ਤੁਹਾਨੂੰ ਅ, ਜਿੱਦਾਂ ਆਪਣੇ ਆਪ ਨੂੰ ਇਹ ਮਹਿਸੂਸ ਹੁੰਦਾ ਵੀ ਅ, ਮੈਂ ਸਹੀ ਰਾਹ ਉੱਤੇ ਚੱਲ ਰਹੀ ਹਾਂ?
ਹਾਂਜੀ। ਹਾਂਜੀ, ਬਹੁਤ। ਮੇਰੇ ਬੱਚੇ ਜਿੱਦਾਂ ਛੋਟੇ ਆ, ਇੱਕ ਯੂਕੇਜੀ 'ਚ ਪੜ੍ਹਦਾ ਮੇਰਾ ਬੇਟਾ, ਇੱਕ ਥਰਡ 'ਚ ਆ। ਉਹਨਾਂ ਨੂੰ ਜਿੱਦਾਂ ਅਸੀਂ ਆਪਣੇ ਸਾਡੇ ਅਮ, ਵੱਡੇ ਭਾਜੀ ਆ, ਉਹਨਾਂ ਦੇ ਘਰ ਛੱਡ ਕੇ ਆਉਂਦੇ ਆ, ਫਿਰ ਅਸੀਂ ਇੱਥੇ ਬਾਬਾ ਜੀ ਦੇ ਆਉਂਦੇ ਆ ਸਪੈਸ਼ਲ ਟਾਈਮ ਕੱਢ ਕੇ।
ਮਤਲਬ ਜਿਹੜੇ ਤੁਹਾਡੇ ਵੱਡੇ ਭਾਜੀ, ਉਹ ਤੁਹਾਡੇ ਬੱਚਿਆਂ ਨੂੰ ਸਾਂਭਦੇ ਆ?
ਹਾਂਜੀ, ਮੇਰੇ ਜਿੱਦਾਂ ਜੇਠ ਆ, ਜਠਾਣੀ ਆ, ਬਹੁਤ ਸਾਡੇ ਮਤਲਬ ਕਿ ਵਧੀਆ ਰਿਲੇਸ਼ਨ ਆ ਉਹਨਾਂ ਦੇ ਨਾਲ।
ਉਹ ਮਤਲਬ ਜੀ ਉਹ ਵੀ ਸਮਝ ਲਓ ਵੀ ਅ, ਤੁਸੀਂ ਇੱਥੇ ਚੁਪਹਿਰਾ ਸਾਹਿਬ ਕਰਦੇ ਆ ਨਾ, ਤੇ ਜੇ ਉਹ ਬੱਚਿਆਂ ਨੂੰ ਸਾਂਭਦੇ, ਸਮਝ ਲਓ ਉਹਨਾਂ ਦੀ ਵੀ ਹਾਜ਼ਰੀ ਲੱਗੀ ਜਾਂਦੀ ਆ। ਕਿਉਂਕਿ ਉਹ ਤੁਹਾਡੇ ਜਿਹੜੇ ਵਿਘਨ ਆ ਜਾਂ ਤੁਹਾਨੂੰ ਕੋਈ ਰੁਕਾਵਟ ਆਉਣੀ, ਉਹਨਾਂ ਨੂੰ ਅ, ਦੂਰ ਕਰਨ ਵਿੱਚ ਤੁਹਾਡੀ ਸਹਾਇਤਾ ਕਰਦੇ ਆ।
ਹਾਂਜੀ, ਉਹ ਬਹੁਤ ਪਿਆਰ ਨਾਲ- ਹਾਂਜੀ, ਉਹ ਦੂਸਰੇ ਪਿੰਡ ਜਿੱਦਾਂ ਰਹਿੰਦੇ ਆ ਤੇ ਪਰ ਉਹ ਸਵੇਰੇ ਆ ਕੇ ਬੱਚਿਆਂ ਨੂੰ ਟਾਈਮ ਨਾਲ ਹੀ ਲੈ ਜਾਂਦੇ ਆ, ਤਾਂ ਫਿਰ ਸ਼ਾਮ ਨੂੰ ਛੱਡ ਜਾਣਾ ਉਹਨਾਂ ਨੇ।
ਤੇ- ਠੀਕ ਹੈ ਜੀ, ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ ਜੀ, ਮਾ- ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ ਜੀ।
ਮੇਰਾ ਨਾ ਪੈਰ ਬਹੁਤ ਗਲਿਆ ਸੀਗਾ।
ਅੱਛਾ ਜੀ।
ਪੈਰ ਮੇਰੇ ਨਾ ਇੱਕ ਲਾਰ ਪਾਰ ਹੋ ਗਈ ਸੀਗੀ, ਤਾਂ ਮੇਰੇ ਇੱਥੇ ਆਉਣ ਨਾਲ ਹੀ ਮੇਰੇ ਹਫ਼ਤੇ ਦੇ ਵਿੱਚ ਪੈਰ ਮੇਰਾ ਠੀਕ ਹੋਣਾ ਸ਼ੁਰੂ ਹੋ ਗਿਆ। ਆਰ ਪਾਰ ਕਿੱਲ ਹੋ ਗਈ ਸੀਗੀ, ਤਾਂ ਸ਼ੂਗਰ ਬਹੁਤ ਸੀਗੀ, ਸ਼ੂਗਰ ਛੇ ਸੌ ਤੋਂ ਪਹੁੰਚ ਜਾਂਦੀ ਸੀਗੀ।
ਅੱਛਾ ਜੀ।
ਤਾਂ ਹੁਣ ਬਾਬਾ ਜੀ ਨੇ ਬਹੁਤ ਕਿਰਪਾ ਕੀਤੀ ਆ ਮੇਰੇ ਤੇ, ਬਹੁਤ ਜ਼ਿਆਦਾ। ਤਾਂ ਮੇਰੇ ਘਰ ਵਾਲੇ ਵੀ ਹੁਣ ਬਹੁਤ ਸੋਹਣੇ ਠੀਕ ਆ। ਇੱਕ ਡੇਢ ਵਜੇ ਮੈਂ ਉੱਠ ਜਾਂਦੀ ਆ। ਹਾਂਜੀ, ਬਾਬਾ ਜੀ ਨੇ ਕਿਰਪਾ ਬੜੀ ਕੀਤੀ ਆ, ਬੜੇ ਬੇਅੰਤ ਆ ਬਾਬਾ ਜੀ ਦੇ। ਅਸੀਂ ਜੁੜੇ ਰਹਿਣਾ
ਬਹੁਤ ਬੇਅੰਤ ਆ, ਜਦੋਂ ਆਈ ਤਾਂ ਮਨ 'ਚ ਰੋਣਾ ਹੀ ਆ ਜਾਂਦਾ ਇੰਨੀ ਸੰਗਤ ਦੇਖ ਕੇ ਵੀ ਬਹੁਤ ਜ਼ਿਆਦਾ। ਬਾਕੀ ਜਦੋਂ ਤੁਹਾਡੀਆਂ ਵੀਡੀਓਜ਼ ਦੇਖੀਦਾ ਉਦੋਂ ਮਨ 'ਚ ਇੰਨਾ ਜ਼ਿਆਦਾ ਉਤਸ਼ਾਹ ਹੁੰਦਾ ਆ ਵੀ ਜਾਣ ਦਾ ਬਹੁਤ ਚਾਅ ਹੁੰਦਾ ਆ ਵੀ ਫਟਾਫਟ ਐਤਵਾਰ ਆਵੇ ਤੇ ਅਸੀਂ ਜਾਈਏ, ਬਾਬਾ ਜੀ ਦੇ ਦਰਸ਼ਨ ਕਰੀਏ, ਉੱਥੇ ਸਾਡੀਆਂ ਵੀ ਮਨੋਕਾਮਨਾ ਪੂਰੀ।